ਆ ਜੀ ਇਨਾਮ ਵੰਡਣ ਲੱਗੇ ਆ, ਤੀਸਰਾ ਇਨਾਮ ਮੰਨੂ ਉਸਤਾਦ ਜੀ ਨਾਲ ਦਾ ਆਇਆ ਵਾ। ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਕਵਰ ਬਾਟ ਪੀਜਨ ਵੱਲੋਂ ਤਾੜੀਆਂ ਮਾਰ ਦਿਓ ਜੀ। ਤੇ ਪਾਰਟੀ ਹੈਗੀ ਆ ਜੀ ਕਵਰ ਉਸਤਾਦ ਜੀ ਹੁਣੀ ਕੈਨੇਡਾ ਵਾਲੇ। ਲੋ ਜੀ ਗੋਪੀ ਭਾਈ ਅਠਾਸੀ ਫੁੱਟ ਰੋਡ ਤੋਂ, ਇਹਨਾਂ ਦਾ ਦੂਸਰਾ ਦੂਸਰਾ ਇਨਾਮ ਗੋਪੀ ਭਾਈ ਹੁਣਾਂ ਦਾ ਲੱਗਾ ਵਾ ਜੀ। ਜੀ ਰੂਫੀ ਉਸਤਾਦ ਜੀ ਨਾਲ ਦੇ ਸ਼ਾਗਿਰਦ ਹੈਗੇ ਆ।
ਜੌਨ ਯੂ ਐਸ ਏ ਵਾਲਿਆਂ ਨੇ, ਰੂਫੀ ਭਾਜੀ ਉਹਨਾਂ ਨੇ ਇਹਨੂੰ ਭਾਗ ਨੂੰ ਸਨਮਾਨਿਤ ਕੀਤਾ ਜੀ ਕਵਰ ਬਾਠ ਨੂੰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, welcome back Kawar Batth pigeons. ਤੇ ਆ ਜੀ ਸਾਡੇ ਵੀਰ ਭਰਾ ਕਬੂਤਰਬਾਜ਼ ਸਾਰੇ, ਠੀਕ ਹੈ ਜੀ। ਆ ਵੇਖ ਲਓ ਇੱਧਰ, ਇੱਧਰ ਆ ਗਿਆਨ ਉਸਤਾਦ ਜੀ ਹੋਣੀ ਆ, ਸੋਨੂ ਉਸਤਾਦ ਜੀ ਹੋਣੀ ਆ, ਠੀਕ ਹੈ ਜੀ। ਤੇ ਮੈਂ ਇੱਕ ਵਾਰੀ ਕਹੂੰਗਾ ਵੀਰ ਜੀ ਤਾਰੁਫ਼ ਕਰਵਾ ਦਿਓ ਸਾਰਿਆਂ ਦਾ ਮਾੜਾ ਜਿਹਾ, ਇੱਧਰੋਂ ਸ਼ੁਰੂ ਹੋ ਜਾਓ।
ਕਰਾ ਲਓ, ਕਰਾ ਲਓ ਭਾਈ, ਬਾਈ।
ਕਰਾਓ ਕਰਾਓ ਬਾਈਟ ਕਰੋ। ਕੀ ਕਰਨਾ ਤੂੰ, ਕੀ ਕਰਨਾ ਬਸ।
ਲਾ ਲੈਣੇ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ।
ਤੇ ਇਹ ਕਬੂਤਰਬਾਜੀ ਨੂੰ ਤੁਸੀਂ ਕਿੰਨਾ ਕੁ ਚੰਗਾ ਮੰਨਦੇ ਜੀ?
ਇਹ ਬੜਾ ਵੱਡਾ ਸ਼ੌਕ ਹੈ ਜੀ। ਇਹ ਐਡਾ ਵੱਡਾ ਸ਼ੌਕ ਹੈ ਕਿ ਇਸ ਨੂੰ ਇਕੱਲਾ ਆਪਾਂ ਇੰਡੀਆ ਦੇ ਵਿੱਚ ਨਹੀਂ, ਬਾਹਰਲੇ ਦੇਸ਼ਾਂ ਦੇ ਵਿੱਚ ਵੀ ਜਿਹੜਾ ਕਬੂਤਰਬਾਜੀ ਦਾ ਜਿਹੜਾ ਸ਼ੌਕ ਹੈ, ਖਾਸ ਕਰਕੇ ਪਾਕਿਸਤਾਨ ਦੇ ਲੋਕ ਜਿਹੜੇ ਆ ਇਸ ਨੂੰ ਬੜਾ ਵੱਡਾ ਤਿਉਹਾਰ ਮੰਨਦੇ ਆ, ਕਿਉਂਕਿ ਕਬੂਤਰਬਾਜੀ ਇੱਕ ਬੜਾ ਮਹਿੰਗਾ ਸ਼ੌਕ ਹੈ, ਇਹ ਕੋਈ ਸਸਤਾ ਸ਼ੌਕ ਨਹੀਂ ਹੈ। ਇਸ ਨੂੰ ਕਬੂਤਰਾਂ ਨੂੰ ਪਾਲਣ ਵਾਸਤੇ ਬੜੀ ਮੈਂ ਪੁੱਛਿਆ ਸੀਗਾ ਇਹ ਬੱਬਲ ਜੀ ਤੋਂ ਵੀ ਕਿ ਬੜੀ ਵਧੀਆ ਖੁਰਾਕ ਦੇਣੀ ਪੈਂਦੀ ਹੈ ਕਬੂਤਰਾਂ ਨੂੰ, ਡਰਾਈ ਫਰੂਟ, ਹੋਰ ਵੀ ਜਿਹੜੀਆਂ ਚੀਜ਼ਾਂ ਉਹਨਾਂ ਨੂੰ ਲੋੜੀਂਦੀਆਂ ਨੇ, ਕਿਉਂਕਿ ਇੰਨਾ ਲੰਬਾ ਸਮਾਂ ਜਿਹੜੀ ਉਡਾਨ ਭਰਨੀ ਹੁੰਦੀ ਹੈ, ਇਹ ਕੋਈ ਸੌਖਾ ਕੰਮ ਨਹੀਂ ਹੈ। ਇਹ ਮਾੜੇ ਬੰਦੇ ਦਾ ਕੰਮ ਨਹੀਂ ਹੈ। ਇਹ ਤਗੜਿਆਂ ਹੋ ਕੇ ਇਹ ਆਪਣਾ ਸ਼ੌਕ ਵੀ ਪੂਰਾ ਕਰਦੇ ਨੇ ਅਤੇ ਇਹ ਖੇਡਾਂ ਵੀ ਖੇਡਦੇ ਨੇ ਅਤੇ ਇਹ ਲੜਾਈ ਵੀ ਲੜਦੇ ਆ, ਜਿੱਤਦੇ ਵੀ ਆ ਅਤੇ ਹਾਰਦੇ ਵੀ ਆ। ਸੋ ਮੈਂ ਇਹਨਾਂ ਜਿੰਨੇ ਵੀ ਕਬੂਤਰਬਾਜ਼ ਇੱਥੇ ਮੇਰੇ ਸਾਥੀ ਉਸਤਾਦ ਜੀ ਖੜ੍ਹੇ ਨੇ, ਰੂਫੀ ਜੀ ਔਰ ਬੱਬਲ ਜੀ, ਜਿੰਨੇ ਵੀ ਉਹਨਾਂ ਦੀ ਟੀਮ ਹੈ, ਮੈਂ ਸਾਰਿਆਂ ਨੂੰ ਵਧਾਈ ਦਿੰਦਾ ਕਿ ਉਹ ਇਹ ਜਿਹੜਾ ਟੂਰਨਾਮੈਂਟ ਹੁੰਦਾ ਇਹਨੂੰ ਨਿਰਵਿਘਨ, ਕੋਈ ਲੜਾਈ ਝਗੜੇ ਤੋਂ ਬਗੈਰ ਜਿਹੜਾ ਵਾ ਉਸ ਨੂੰ ਸੰਪੂਰਨ ਕਰਦੇ ਨੇ। ਔਰ ਅੱਜ ਦੇ ਦਿਨ ਦੇ ਉੱਤੇ ਜਦੋਂ ਵੀ ਇੱਥੇ ਇਨਾਮ ਵੰਡਣੇ ਹੁੰਦੇ ਆ ਅਤੇ ਮੈਨੂੰ ਸੱਦਦੇ ਆ, ਮੇਰੇ ਸਤਿਕਾਰਯੋਗ ਸਾਬਕਾ ਐਮ ਐਲ ਏ ਸ੍ਰੀ ਸੁਨੀਲ ਦੱਤੀ ਜੀ ਨੂੰ ਬੁਲਾਉਂਦੇ ਨੇ। ਅੱਜ ਉਹ ਲੁਧਿਆਣੇ ਹੋਣ ਕਰਕੇ ਉਹ ਆ ਨਹੀਂ ਸਕੇ, ਨਹੀਂ ਤੇ ਉਹਨਾਂ ਨੇ ਵੀ, ਕਿਉਂਕਿ ਲੁਧਿਆਣਾ ਦੇ ਵਿੱਚ ਜਿਹੜੀ ਹੈਗੀ ਆ ਇਲੈਕਸ਼ਨ ਚੱਲ ਰਹੀ ਹੈ, ਇਸ ਕਰਕੇ ਉਹ ਆ ਨਹੀਂ ਸਕੇ। ਉਹਨਾਂ ਨੇ ਵੀ ਆਉਣਾ ਸੀ। ਹਮੇਸ਼ਾ ਉਹ ਆਸ਼ੀਰਵਾਦ ਇਸ ਟੀਮ ਨੂੰ ਦਿੰਦੇ ਆ ਅਤੇ ਮੈਂ ਵੀ ਅੱਜ ਇਸ ਟੀਮ ਨੂੰ ਆਸ਼ੀਰਵਾਦ ਹੀ ਦੇਣ ਆਇਆ ਕਿ ਤਗੜਿਆਂ ਹੋ ਕੇ ਇੱਕ ਹੋਰ ਵਧੀਆ ਕਲੱਬ ਬਣਾਉਣ ਕਬੂਤਰਬਾਜੀ ਵਾਸਤੇ, ਜਿੱਥੇ ਅਸੀਂ ਆਉਣ ਵਾਲੇ ਸਮੇਂ ਜਦੋਂ ਸਾਡੀ ਸਰਕਾਰ ਬਣਦੀ ਆ ਤੇ ਇਸ ਟੀਮ ਨੂੰ ਅਸੀਂ ਆਪਣੇ ਮਾਨਯੋਗ ਐਮ ਐਲ ਏ ਤੋਂ ਵਧੀਆ ਫੰਡ ਦਵਾ ਕੇ ਇੱਕ ਬਹੁਤ ਵਧੀਆ ਇਹਨਾਂ ਦੀ ਕਲੱਬ ਬਣੇ, ਜਿਹੜੇ ਇਹ ਪੂਰੀ ਕਲੱਬ ਦੀ ਤੌਰ 'ਤੇ ਜਿਹੜੀਆਂ ਦੂਜੀਆਂ ਕਲੱਬਾਂ ਉਹਨਾਂ ਦੇ ਨਾਲ ਆਪਣੇ ਟੂਰਨਾਮੈਂਟ।
ਕਰਿਆ ਕਰਨ। ਸੋ ਮੈਂ
ਜਿੱਦਾਂ ਜੀ ਇੱਕ ਆਪਣਾ ਕਬੱਡੀ ਨੂੰ ਐਨ ਆਰ ਆਈ ਵੀਰਾਂ ਦੀ ਬੜੀ ਸਪੋਰਟ ਹੈਗੀ ਆ, ਤੇ ਹੁਣ ਕਬੂਤਰਬਾਜੀ ਨੂੰ ਵੀ ਐਨ ਆਰ ਆਈ ਵੀਰਾਂ ਦੀ support ਮਿਲ ਰਹੀ ਹੈ।
ਭਾਜੀ ਨੂੰ ਵੀ ਭਾਜੀ ਐਨ ਆਰ I ਦੀ ਬਹੁਤ ਫੁੱਲ ਸਪੋਰਟ ਹੈ ਭਾਜੀ।
ਠੀਕ ਆ, ਤੇ ਆਉਣ ਵਾਲੇ ਟਾਈਮ ਦੇ ਵਿੱਚ ਵੀ ਅਸੀਂ ਗੁਜ਼ਾਰਿਸ਼ ਕਰਾਂਗੇ ਕਿ ਐਨ ਆਰ ਆਈ ਭਰਾ ਸਪੋਰਟ ਕਰਨ ਤੇ ਇਸ ਖੇਡ ਨੂੰ ਹੋਰ ਉੱਪਰ ਖੜਨ।
ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਪਹਿਲਾਂ ਵੀ ਮੈਂ ਬੋਲਿਆ ਕਿ ਕਾਲਾ ਜੌਨ ਜੀ ਸਾਡੇ ਸਤਿਕਾਰਯੋਗ ਪਾਸਟਰ ਜਿਹੜੇ ਅਮਰੀਕਾ ਦੇ ਵਿੱਚ ਬੈਠੇ ਆ, ਉਹ ਉਹਨਾਂ ਦਾ ਬਹੁਤ ਵੱਡਾ ਆਸਰਾ ਹੈ ਸਾਨੂੰ, ਉਹ ਬਹੁਤ ਵੱਡੀ ਦੇਣ ਹੈ। ਉਹ ਇਸ ਕਬੂਤਰਬਾਜੀ ਨੂੰ ਬੜਾ ਉਤਸ਼ਾਹਤ ਕਰਨ ਲਈ ਉਹ ਜਿੱਥੇ ਫੰਡ ਵੀ ਭੇਜਦੇ ਨੇ, ਉਹ ਹਰ ਹੀਲੇ ਉਹ ਚਾਹੁੰਦੇ ਨੇ ਕਿ ਇਹ ਜਿਹੜਾ ਸ਼ੌਕ ਹੈ ਨੌਜਵਾਨਾਂ ਦੇ ਵਿੱਚ, ਇਸ ਨੂੰ ਤਗੜਿਆਂ ਹੋ ਕੇ ਪੂਰਾ ਕਰਨ। ਖਾਸ ਕਰਕੇ ਇਲਾਕਾ ਤੁੰਗਵਾਲਾ, ਕਿਰਪਾਲ ਕਲੋਨੀ, ਵਾਰਡ ਨੰਬਰ ਬਾਰਾਂ, ਜਿੱਥੋਂ ਮੈਂ ਕਾਉਂਸਲਰ ਹਾਂ, ਬੜੇ ਵਧੀਆ ਤਰੀਕੇ ਨਾਲ ਵਿਦੇਸ਼ਾਂ ਦੇ ਵਿੱਚ ਬੈਠੇ। ਮੈਂ ਦੂਜਿਆਂ ਆਪਣੇ ਭਰਾਵਾਂ ਨੂੰ ਵੀ ਜਿਹੜੇ ਵਿਦੇਸ਼ਾਂ ਦੇ ਵਿੱਚ ਬੈਠੇ ਨੇ, ਐਨ ਆਰ ਆਈ ਮੇਰੇ ਭਰਾ ਨੇ, ਉਹਨਾਂ ਨੂੰ ਬੇਨਤੀ ਕਰਾਂਗਾ ਕਿ ਇਹਨਾਂ ਕਲੱਬਾਂ ਨੂੰ ਬਣਦਾ ਮਾਣ ਸਤਿਕਾਰ ਦੇਣ ਔਰ ਇਹਨਾਂ ਨੂੰ ਪੈਸੇ ਵੀ ਭੇਜਣ ਤਾਂ ਕਿ ਹੋਰ ਵੀ ਵਧੀਆ ਤਰੀਕੇ ਨਾਲ ਕਬੂਤਰਬਾਜੀ ਨੂੰ ਜਿਹੜਾ ਉਹ ਚਲਾ ਸਕਣ ਤੇ ਆਪਣੇ ਕਬੂਤਰਾਂ ਦੀਆਂ ਉਡਾਨਾਂ ਜਿਹੜੀਆਂ ਉਹਨਾਂ ਨੂੰ ਭਰਾ ਸਕਣ।
ਆਉਣ ਵਾਲੇ ਟਾਈਮ ਦੇ ਵਿੱਚ ਹੁਣ ਤੇ ਦੋ ਹਜ਼ਾਰ ਪੱਚੀ ਉੱਡ ਗਿਆ ਆ ਵਾ, ਤੇ ਗਾਂਹ ਦੋ ਹਜ਼ਾਰ ਛੱਬੀ ਵਾਸਤੇ ਤੁਹਾਡੇ ਵੱਲੋਂ ਕੋਈ ਸਹਿਯੋਗ ਕੀਤਾ ਜਾਏਗਾ?
ਮੈਂ ਪਹਿਲੋਂ ਵੀ ਕਿਹਾ ਜੀ, ਮੈਂ ਕਿਹਾ ਇਹ ਤਗੜੇ ਹੋਣ, ਇਹ ਇੱਕ ਤੁੰਗਵਾਲਾ ਦੀ ਕਲੱਬ ਬਣਾਉਣ, ਕਬੂਤਰਬਾਜੀ ਦੀ ਜਿਹੜੀ ਕਲੱਬ ਹੈ, ਇੱਕ ਇਕੱਠੀ ਜੁਆਇੰਟ ਕਲੱਬ ਬਣਾਉਣ। ਔਰ ਮੈਨੂੰ ਪੂਰਨ ਆਸ ਹੈ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਜਦੋਂ ਗੌਰਮੈਂਟ ਕਾਂਗਰਸ ਦੀ ਬਣਨੀ ਹੈ, ਤੇ ਮੈਂ ਇਹਨਾਂ ਨੂੰ ਦੱਸਿਆ ਭਰਾਵਾਂ ਨੂੰ ਕਿ ਮੈਂ ਆਪਣੇ ਸਤਿਕਾਰਯੋਗ ਐਮ ਐਲ ਏ ਸ੍ਰੀ ਸੁਨੀਲ ਦੱਤੀ ਜਿਹੜੇ ਇੱਥੋਂ ਫੇਰ ਇਲੈਕਟ ਹੋਣਗੇ, ਮੈਂ ਉਹਨਾਂ ਤੋਂ ਵੱਧ ਤੋਂ ਵੱਧ ਫੰਡ ਲੈ ਕੇ ਇਹਨਾਂ ਨੂੰ ਦੇਵਾਂਗਾ ਤਾਂ ਕਿ ਹੋਰ ਵੀ ਵਧੀਆ ਕਬੂਤਰਬਾਜੀ ਜਿਹੜੀ ਆ ਉਹ ਇਸ ਨੂੰ ਚਲਾ ਸਕਣ।
ਤਾੜੀਆਂ ਮਾਰ ਦਿਓ। ਬਸ ਤੁਹਾਡਾ ਸਹਿਯੋਗ ਚਾਹੀਦਾ ਜੀ, ਤੇ ਜਿਹੜੇ ਨਵੇਂ ਮੁੰਡੇ ਅੱਜ ਕੱਲ੍ਹ ਦੇ ਹਨਾ, ਉਹਨਾਂ ਲਈ ਵੀ ਇੱਕ ਵਧੀਆ ਪਲੇਟਫਾਰਮ ਹੈਗਾ ਵਾ।
ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਇਹੋ ਜਿਹੀਆਂ ਖੇਡਾਂ ਦੇ ਵਿੱਚ ਅਗਰ ਨੌਜਵਾਨ ਤਗੜਿਆਂ ਹੋ ਕੇ ਲੱਗ ਜਾਣ, ਅੱਜ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਹੈ, ਇਹ ਸਿਵਾਏ ਇੱਕ ਲਿਫਾਫੇਬਾਜ਼ੀ ਤੋਂ ਹੋਰ ਕੋਈ ਸਿਵਾਏ ਨਹੀਂ। ਅੱਜ ਵੇਖੋ ਤੁਸੀਂ ਸਾਡੇ ਇਲਾਕਿਆਂ ਦੇ ਵਿੱਚ ਗਲੀ ਗਲੀ ਜਾ ਕੇ ਵੇਖ ਲਓ, ਨਸ਼ੇ ਵਿਕਣ ਡਏ ਆ। ਕਿੱਥੇ ਆ ਯੁੱਧ ਨਸ਼ਿਆਂ ਵਿਰੁੱਧ? ਪਤਾ ਨਹੀਂ ਕਿੰਨਾਂ ਨੂੰ ਫੜ ਫੜ ਕੇ ਉਹਨਾਂ ਦੇ ਮਕਾਨ ਢਾਈ ਜਾ ਰਹੇ ਆ। ਇਹ ਕੋਈ ਗੱਲ ਜਾਇਜ਼ ਨਹੀਂ ਹੈ। ਜੇ ਲੋਕਾਂ ਨੇ ਆਪਣੇ ਕਿਤੇ ਘਰ ਬਣਾ ਲਿਆ ਤੇ ਉਹਨਾਂ ਨੂੰ ਤੋੜ ਦੇਣਾ, ਇਹ ਸਰਕਾਰਾਂ ਦੇ ਕੰਮ ਨਹੀਂ ਹੁੰਦੇ। ਸਰਕਾਰਾਂ ਘਰ ਬਣਾ ਕੇ ਦਿੰਦੀਆਂ ਨੇ। ਅਗਰ ਅਸਲ ਯੁੱਧ ਗਰਾਊਂਡ ਲੈਵਲ ਤੇ ਲੜਨਾ ਤੇ ਇਹ ਮੁਹੱਲਿਆਂ ਦੇ ਵਿੱਚ ਵੜਨ, ਗਲੀਆਂ ਦੇ ਵਿੱਚ ਵੜਨ, ਤੇ ਫਿਰ ਉਹ ਲੋਕਾਂ ਨੂੰ ਗਰਾਊਂਡ ਲੈਵਲ ਤੇ ਆਉਣ।
ਗਰਾਊਂਡ ਲੈਵਲ ਤੇ ਨਹੀਂ ਨਾ ਜਾਂਦੇ, ਉੱਪਰੋਂ ਉੱਪਰੋਂ ਚੱਲ ਜਾਂਦੇ।
ਪੁਲਿਸ ਆਪਣਾ ਬਸ ਉੱਤੋਂ ਉੱਤੋਂ ਜਿਹੜੇ ਬੰਦੇ ਹੈਗੇ ਆ ਉਹਨਾਂ ਨੂੰ ਫੜ ਕੇ ਅੰਦਰ ਦੇਈ ਜਾਂਦੇ। ਮੇਰੇ ਖਿਆਲ ਨਾਲ ਇਹ ਯੁੱਧ ਨਸ਼ਿਆਂ ਵਿਰੁੱਧ ਨਹੀਂ ਹੈ। ਇਹ ਯੁੱਧ ਜਿਹੜਾ ਵਾ ਇਹ ਬਸ ਆਮ ਜਿਹੜੇ ਕੋਈ ਗਿਣੇ ਚੁਣੇ ਲੋਕ ਹੈ ਉਹਨਾਂ ਵਾਸਤੇ ਹੀ ਆ।
ਇਹ ਪਬਲਿਕ ਵਿਰੋਧ ਆ।
ਮੇਰਾ ਖਿਆਲ ਹੈ ਗਰਾਊਂਡ ਲੈਵਲ ਦੇ ਉੱਤੇ, ਮੁਹੱਲਾ ਲੈਵਲ ਦੇ ਉੱਤੇ, ਗਲੀ ਲੈਵਲ ਦੇ ਉੱਤੇ ਇਹਨਾਂ ਨੂੰ ਜਾ ਕੇ ਇਹ ਜਿਹੜਾ ਨਸ਼ਾ ਵਾ, ਇਸ ਦੇ ਜਿਹੜੇ ਸੁਦਾਗਰ ਆ ਉਹਨਾਂ ਨੂੰ ਫੜਨਾ ਚਾਹੀਦਾ ਤਾਂ ਕਿ
ਠੀਕ ਹੈ।
ਉਸਤਾਦ ਜੀ ਜਿੰਦਾਬਾਦ।
ਨਸ਼ਾ ਖਤਮ ਹੋਵੇ।
ਆ ਜੀ ਸਾਡੇ ਸੀਨੀਅਰਸ ਉਸਤਾਦ ਸਾਹਿਬਾਨ ਜੀ, ਤੇ ਮੁਬਾਰਕਾਂ ਬਣ ਗਈਆਂ ਜੀ ਇਹਨਾਂ ਵੱਲ ਦੋ, ਤੇ ਇਹ ਇੱਕ ਵਨ ਟੂ ਵਨ ਮੁਕਾਬਲਾ ਲੱਗਾ ਸੀ ਇਹਨਾਂ ਦਾ, ਠੀਕ ਹੈ ਜੀ। ਤੇ ਉਹ ਕਿਹੜੀ ਛੱਤ ਨਾਲ ਲੱਗਾ ਸੀ ਦੱਸ ਦਿਓ ਜੀ।
ਉਸਤਾਦ ਜੀ, ਆਪਣੀਆਂ ਬਾਜ਼ੀਆਂ ਸੀ ਤੇ ਮੇਰੇ ਨਾ ਆਪਣੇ ਨਾ ਪਹਿਲੇ ਐਤਵਾਰ ਨਾ, ਹਾਂਜੀ ਭੈਣ ਜੀ, ਪਹਿਲੇ ਐਤਵਾਰ ਨਾ ਭਾਜੀ ਆਪਣੀ ਬਾਜੀ ਲੱਗੀ ਬਾਬਾ ਸ਼ੰਨੂ ਜੀ ਨਾਲ, ਤੇ ਮੇਰੇ ਡੈਥ ਹੋਣ ਕਰਕੇ ਨਾ ਆਪਣੀ ਬਾਜੀ ਕੈਂਸਲ ਹੋ ਗਈ ਸੀ। ਤੇ ਫਿਰ ਦੂਜੇ ਐਤਵਾਰ ਆਪਣੀ ਸ਼ੀਲਡ ਸੀ, ਉਹ 'ਚ ਤਿੰਨਾਂ ਸ਼ੀਲਡਾਂ ਦੇ ਵਿੱਚ ਆਪਣਾ ਇੱਕ ਦੇ ਵਿੱਚ ਦੂਸਰਾ ਨਾਮ ਆਇਆ ਤੇ ਤਿੰਨ ਦੋਵਾਂ ਦੇ ਵਿੱਚ ਤੀਸਰਾ ਤੀਸਰਾ ਨਾਮ ਆਇਆ ਜੀ।
ਮੁਬਾਰਕਾਂ ਜੀ ਕਵਰ ਬਾੜ ਬਿਜ਼ਨਸ ਵੱਲੋਂ।
ਹਾਂਜੀ ਹਾਂਜੀ, ਧੰਨਵਾਦ ਜੀ। ਤੇ ਹੁਣ ਹੁਣ ਉਸਤਾਦ ਜੀ ਨੇ ਅੱਜ ਕਵਰ ਉਸਤਾਦ ਜੀ ਦੀਆਂ ਬਾਜ਼ੀਆਂ ਸੀ ਸੁੱਖੇ ਰਾਣੀਆਂ ਨੇ ਜੀ, ਉਹ ਆਪਾਂ ਸਾਰੀਆਂ ਉਸਤਾਦ ਜੀ ਦੇ ਕੋਠੇ ਤੋਂ ਵਿਨ ਕੀਤੀਆਂ ਜੀ। ਤਿੰਨ ਐਤਵਾਰ ਸੀ, ਪਰ ਸੁੱਖੇ ਰਾਣੀਆਂ ਦੇ ਵੀ ਵਧੀਆ ਉੱਡੇ ਕਬੂਤਰ। ਤੇ ਆਪਣੇ ਉਸਤਾਦ ਜੀ ਦਾ ਲਾਸਟ ਮਤਲਬ ਕਬੂਤਰ ਬੈਠਾ ਜੀ ਤਿੰਨ ਵੱਜ ਕੇ ਤੇ ਚੌਂਤੀਆਂ ਦੇ, ਠੀਕ ਹੈ ਜੀ।
ਕਿੰਨੇ ਵਜੇ ਬੈਠੇ ਅੱਜ?
ਆ ਗਏ ਜੀ, ਆ ਆ ਗਏ ਜੀ, ਆ ਗਏ।
ਲਓ ਜੀ, ਮੰਨੂ ਉਸਤਾਦ ਜੀ ਨੂੰ ਸਨਮਾਨ ਦਿੰਦੇ ਹੋਏ ਸਾਹਿਬ
ਇਹ ਤਗੜਾ ਹੋ ਗਿਆ।
ਗੋਪੀ ਉਸਤਾਦ ਜੀ ਨਾਲ
ਆਪਣੇ ਸਾਰੇ ਉਸਤਾਦ ਜਿਹੜੇ ਵੱਡੇ ਨਾ, ਆਇਓ ਗਰੁੱਪ ਫੋਟੋ ਲਓ, ਆਇਓ ਉਸਤਾਦ ਜੀ।
ਨਾਲ ਨਾਲ ਹੋਏ ਹੋੜੇ।
ਗੋਪੀ ਆਇਆ ਮੇਰੇ ਲਈ ਆਇਆ।
ਥੋੜਾ ਇੱਧਰ ਆਓ, ਇੱਧਰ ਆ ਡੰਡ
ਵਾਹ, ਠੀਕ ਹੈ, ਠੀਕ ਹੈ ਝਨਕੇ ਸਾਈ। ਲਓ ਜੀ, ਸਾਡੇ ਵਿੱਚ ਝਨਕੇ ਉਸਤਾਦ ਜੀ ਹੁਣੀ ਵੀ ਪੁੱਜੇ ਆ। ਆ ਜੀ ਇਨਾਮ ਵੰਡਣ ਲੱਗੇ ਆ, ਤੀਸਰਾ ਨਾਮ ਮੰਨੂ ਉਸਤਾਦ ਜੀ ਨਾਲ ਦਾ ਆਇਆ ਵਾ। ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ ਕਵਰ ਬਾੜ ਪੀਜਨਸ ਵੱਲੋਂ। ਤਾੜੀਆਂ ਮਾਰ ਦਿਓ ਜੀ। ਤੇ ਪਾਰਟੀ ਹੈਗੀ ਆ ਜੀ ਕਵਰ ਉਸਤਾਦ ਜੀ ਹੁਣੀ ਕੈਨੇਡਾ ਵਾਲੇ, ਠੀਕ ਹੈ ਜੀ, ਉਹਨਾਂ ਦੀ ਪਾਰਟੀ ਆ। ਬਹੁਤ ਬਹੁਤ ਮੁਬਾਰਕਾਂ ਮੰਨੂ ਉਸਤਾਦ ਜੀ ਸਾਡੇ ਚੈਨਲ ਵੱਲੋਂ ਜੀ। ਲਓ ਜੀ, ਗੋਪੀ ਭਾਈ ਅਠਾਸੀ ਫੁੱਟ ਰੋਡ ਤੋਂ, ਇਹਨਾਂ ਦਾ ਦੂਸਰਾ ਦੂਸਰਾ ਨਾਮ ਗੋਪੀ ਭਾਈ ਹੋਣਾ ਦਾ ਲੱਗਾ ਵਾ ਜੀ। ਇਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ ਕਵਰ ਬਾੜ ਪੀਜਨਸ ਵੱਲੋਂ। ਬਹੁਤ ਬਹੁਤ ਮੁਬਾਰਕਾਂ ਗੋਪੀ ਭਾਈ, ਸੋਨੂ ਭਾਈ, ਤੁਹਾਨੂੰ, ਤੁਹਾਡੀ ਸਾਰੀ ਪਾਰਟੀ ਨੂੰ। ਗਿਆਨ ਉਸਤਾਦ ਜੀ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ। ਉਹ ਜੀ ਰੂਫੀ ਉਸਤਾਦ ਜੀ ਨਾਲ ਇਹ ਸ਼ਾਗਿਰਦ ਹੈਗੇ ਆ, ਕੀ ਨਾਮ ਜੀ?
ਸਾਬੀ।
ਸਾਬੀ ਵੀਰ ਜੀ ਹੁਣੀ, ਇਹਨਾਂ ਦਾ ਫਸਟ ਪ੍ਰਾਈਜ਼ ਲੱਗਾ ਜੀ ਕਵਰ ਵਾਰਡ ਪੀਜਨ ਵੱਲੋਂ। ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਆਓ ਜੀ, ਇਧਰ ਨਾਮ ਲਓ ਜੀ।
ਆਇਓ ਯਾਰ, ਆਇਓ ਆਇਓ।
ਚੱਲੋ ਚੱਲੋ ਉਧਰ ਯਾਰ, ਚੱਲ ਯਾਰ, ਚੱਲ ਨੀਰਜ ਚੱਲ।
ਰੂਬੀ ਉਸਤਾਦ ਜੀ, ਤੁਹਾਨੂੰ ਵੀ ਮੁਬਾਰਕਾਂ, ਕਾਲੇ ਉਸਤਾਦ ਜੀ ਨਾਲ ਵੀ ਮੁਬਾਰਕਾਂ ਜੀ ਕਵਰ ਵਾਰਡ ਪੀਜਨਸ ਵੱਲੋਂ ਜੀ। ਬਹੁਤ ਬਹੁਤ ਮੁਬਾਰਕਾਂ ਜੀ।
ਥੋੜੀ ਥੱਲੇ ਕਰੋ ਸ਼ੀਲਡ। ਹਾਂਜੀ, ਵੇਖੋ ਇੱਧਰ।
ਰੂਬੀ ਉਸਤਾਦ ਜੀ, ਤੁਹਾਨੂੰ ਵੀ ਮੁਬਾਰਕਾਂ, ਕਾਲੇ ਉਸਤਾਦ ਜੀ ਉਹਨਾਂ ਨੂੰ ਵੀ ਮੁਬਾਰਕਾਂ। ਠੀਕ ਹੈ ਜੀ, ਤੇ ਤੁਹਾਡੀ ਸਾਰੀ ਪਾਰਟੀ ਦੇ ਜਿੰਨੇ ਵੀ ਸ਼ਾਗਿਰਦ ਆ, ਖਲੀਫੇ ਆ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਕਵਰ ਬਾੜ ਪੀਜਨਸ ਵੱਲੋਂ। ਲੋ ਜੀ, ਹਿੱਟ ਕਬੂਤਰ ਦਾ ਨਾਮ ਚੰਦੀ ਵੀਰ ਦੇ ਨਾਮ ਤੇ ਗੋਪੀ ਭਾਈ ਉਹਨਾਂ ਦਾ ਸ਼ਾਗਿਰਦ ਆ ਜੀ।
ਮੈਂ ਸਾਡਾ ਚੈਨਲ ਸੈੱਟ ਨਹੀਂ ਕਰਨੀ ਤੇ ਲੱਗਣੀ ਨਹੀਂ ਆ। ਇੱਧਰ ਆ ਯਾਰ ਗਾ ਮਾੜੀ ਜਿਹੀ ਬਣਾਉਣੀ ਮੈਂ ਬਸ, ਜ਼ਿਆਦਾ ਚੱਲਣੀ ਨਹੀਂ ਆਪਣੀ।
ਖਲੋਇਆ ਕਵਰ ਕਰਦੀ ਇੱਧਰ।
ਚਲੋ ਜੀ। ਆ ਜੀ ਇਨਾਮ ਵੰਡਣ ਲੱਗੇ ਆ, ਤੀਸਰਾ ਨਾਮ ਮੰਨੂ ਉਸਤਾਦ ਜੀ ਨਾਲ ਦਾ ਆਇਆ ਵਾ। ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ ਕਵਰ ਬਾੜ ਪੀਜਨਸ ਵੱਲੋਂ। ਤਾੜੀਆਂ ਮਾਰ ਦਿਓ ਜੀ। ਤੇ ਪਾਰਟੀ ਹੈਗੀ ਆ ਜੀ ਕਵਰ ਉਸਤਾਦ ਜੀ ਹੋਣੀ ਕੈਨੇਡਾ ਵਾਲੇ। ਠੀਕ ਹੈ ਜੀ, ਉਹਨਾਂ ਦੀ ਪਾਰਟੀ ਆ। ਬਹੁਤ ਬਹੁਤ ਮੁਬਾਰਕਾਂ ਮੰਨੂ ਉਸਤਾਦ ਜੀ ਸਾਡੇ ਚੈਨਲ ਵੱਲੋਂ ਜੀ। ਲੋ ਜੀ, ਗੋਪੀ ਭਾਈ ਅਠਾਸੀ ਫੁੱਟ ਰੋਡ ਤੋਂ, ਇਹਨਾਂ ਦਾ ਦੂਸਰਾ ਦੂਸਰਾ ਨਾਮ ਗੋਪੀ ਭਾਈ ਹੋਣਾ ਦਾ ਲੱਗਾ ਵਾ ਜੀ। ਇਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ ਕਵਰ ਬਾੜ ਪੀਜਨਸ ਵੱਲੋਂ। ਬਹੁਤ ਬਹੁਤ ਮੁਬਾਰਕਾਂ ਗੋਪੀ ਭਾਈ, ਸੋਨੂ ਭਾਈ, ਤੁਹਾਨੂੰ, ਤੁਹਾਡੀ ਸਾਰੀ ਪਾਰਟੀ ਨੂੰ। ਗਿਆਨ ਉਸਤਾਦ ਜੀ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ। ਉਹ ਜੀ ਰੂਫੀ ਉਸਤਾਦ ਜੀ ਨਾਲ ਇਹ ਸ਼ਾਗਿਰਦ ਹੈਗੇ ਆ, ਕੀ ਨਾਮ ਜੀ?
ਸਾਬੀ।
ਸਾਬੀ ਵੀਰ ਜੀ ਹੋਣੀ, ਇਹਨਾਂ ਦਾ ਫਸਟ ਪ੍ਰਾਈਜ਼ ਲੱਗਾ ਜੀ ਕਵਰ ਵਾਰਡ ਪੀਜਨ ਵੱਲੋਂ। ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਆਓ ਜੀ, ਇਧਰ ਨਾਮ ਲਓ ਜੀ।
ਆਇਓ ਯਾਰ, ਆਇਓ ਆਇਓ।
ਚੱਲ ਚੱਲ ਉਧਰ ਯਾਰ, ਮੈਂ ਚੱਲ ਨੀਲੋ ਚੱਲ।
ਰੂਬੀ ਉਸਤਾਦ ਜੀ, ਤੁਹਾਨੂੰ ਵੀ ਮੁਬਾਰਕਾਂ, ਕਾਲੇ ਉਸਤਾਦ ਜੀ ਨਾਲ ਵੀ ਮੁਬਾਰਕਾਂ ਜੀ ਕਵਰ ਵਾਰਡ ਪੀਜਨਸ ਵੱਲੋਂ ਜੀ। ਬਹੁਤ ਬਹੁਤ ਮੁਬਾਰਕਾਂ ਜੀ।
ਥੋੜੀ ਥੱਲੇ ਕਰੋ ਸ਼ੀਲਡ। ਹਾਂਜੀ, ਵੇਖੋ ਇੱਧਰ।
ਰੂਬੀ ਉਸਤਾਦ ਜੀ, ਤੁਹਾਨੂੰ ਵੀ ਮੁਬਾਰਕਾਂ, ਕਾਲੇ ਉਸਤਾਦ ਜੀ ਉਹਨਾਂ ਨੂੰ ਵੀ ਮੁਬਾਰਕਾਂ। ਠੀਕ ਹੈ ਜੀ, ਤੇ ਤੁਹਾਡੀ ਸਾਰੀ ਪਾਰਟੀ ਦੇ ਜਿੰਨੇ ਵੀ ਸ਼ਾਗਿਰਦ ਆ, ਖਲੀਫੇ ਆ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਕਵਰ ਬਾੜ ਪੀਜਨਸ ਵੱਲੋਂ। ਲੋ ਜੀ, ਹਿੱਟ ਕਬੂਤਰ ਦਾ ਨਾਮ ਚੰਦੀ ਵੀਰ ਦੇ ਨਾਮ ਤੇ ਗੋਪੀ ਭਾਈ ਉਹਨਾਂ ਦਾ ਸ਼ਾਗਿਰਦ ਆ ਜੀ।
ਮੈਂ ਸਾਡਾ ਚੈਨਲ ਸੈੱਟ ਨਹੀਂ ਕਰਨੀ ਤੇ ਲੱਗਣੀ ਨਹੀਂ ਆ। ਇੱਧਰ ਆ ਯਾਰ ਗਾ ਮਾੜੀ ਜਿਹੀ ਬਣਾਉਣੀ ਮੈਂ ਬਸ, ਜ਼ਿਆਦਾ ਚੱਲਣੀ ਨਹੀਂ ਆਪਣੀ।
ਖਲੋਇਆ ਕਵਰ ਕਰਦੀ ਇੱਧਰ। ਜੌਨ ਯੂ ਐਸ ਏ ਵਾਲਿਆਂ ਨੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ ਤੇ ਬਹੁਤ ਬਹੁਤ ਧੰਨਵਾਦ ਜੀ ਕਾਲੇ ਉਸਤਾਦ ਜੀ ਹੋਣੀ ਯੂ ਐਸ ਏ ਵਾਲੇ, ਜਿਨ੍ਹਾਂ ਨੇ ਸਾਡਾ ਮਾਨ ਸਨਮਾਨ ਕੀਤਾ ਜੀ। ਉਹਨਾਂ ਦਾ ਤਹਿ ਦਿਲੋਂ ਧੰਨਵਾਦ ਹੈ ਜੀ।
ਤੇ ਉਹਨਾਂ ਨੇ ਸਪੈਸ਼ਲ ਜਿਹੜਾ ਵਾ ਸਾਡੇ ਵਾਸਤੇ ਆਹ ਟਰਾਫੀ ਤੇ ਨਾਲ ਜੋ ਬਣਦਾ ਮਾਨ ਸਨਮਾਨ ਭੇਜਿਆ, ਤੇ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ ਕਿ ਉਹਨਾਂ ਨੇ ਇਹ ਚੀਜ਼ ਸੋਚੀ ਆ ਕਿ WhatsApp group ਰਾਹੀਂ ਜਿਹੜੇ ਬਾਹਰ ਬੈਠੇ ਐਨ ਆਰ ਆਈ ਵੀਰ ਆ, ਉਹਨਾਂ ਸਭ ਨੂੰ ਸ਼ੌ- ਸ਼ੌਂਕ ਕਰਾਇਆ ਵਾ ਤੇ YouTube ਤੇ ਵੀ ਵੀਡੀਓ ਲਾਉਂਦੇ ਰਹੇ ਆ ਤੇ WhatsApp group ਤੇ ਵੀ ਉਹ ਸ਼ੌਂਕ ਕਰਾਉਂਦੇ ਰਹੇ ਆ, ਕੱਲੀ ਕੱਲੀ ਜਾਣਕਾਰੀ ਦਿੰਦੇ ਰਹੇ ਆ ਵੀ ਕਿਹਦਾ ਕਬੂਤਰ ਬਹਿ ਗਿਆ, ਕਿਹਦਾ ਰਹਿ ਗਿਆ, ਕਿਹੜਾ ਪਲੇਅਰ ਅੱਗੇ ਚੱਲ ਰਿਹਾ, ਕਿਹਦੀ ਕੀ ਪੋਜੀਸ਼ਨ ਆ। ਉਹ ਉਹਨਾਂ ਨੂੰ ਯੂ ਐਸ ਏ ਬੈਠਿਆਂ ਹੀ ਪਤਾ ਲੱਗ ਜਾਂਦੀ ਸੀ ਤੇ ਇਸ ਕਰਕੇ ਉਹਨਾਂ ਨੇ ਸਾਡਾ ਮਾਨ ਸਨਮਾਨ ਕੀਤਾ ਜੀ। ਇਸ ਤੋਂ ਵੱਡੀ ਖੁਸ਼ੀ ਕੋਈ ਨਹੀਂ ਆ ਜੀ। ਤੇ ਕੱਖਾਂ ਵਰਗੇ ਸੀ, ਅੱਜ ਪਰਮਾਤਮਾ ਨੇ ਇੱਜ਼ਤ ਬਖਸ਼ੀ ਆ ਤੇ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ ਅਸੀਂ ਕਾਲੇ ਉਸਤਾਦ ਜੀ ਯੂ ਐਸ ਏ ਵਾਲੇ, ਉਹਨਾਂ ਦਾ ਤਹਿ ਦਿਲੋਂ ਧੰਨਵਾਦ, ਉਹਨਾਂ ਦੀ ਪਾਰਟੀ ਦਾ ਤਹਿ ਦਿਲੋਂ ਧੰਨਵਾਦ, ਉਹਨਾਂ ਦੇ ਖਲੀਫੇ ਸ਼ਾਗਿਰਦ ਰੂਫ ਉਸਤਾਦ ਜੀ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਜਿਨ੍ਹਾਂ ਨੇ ਸਾਨੂੰ ਇੰਨਾ ਮਾਣ ਸਤਿਕਾਰ ਦਿੱਤਾ ਵਾ ਜੀ। ਤੇ ਨਾਲ ਅਸੀਂ ਤਹਿ ਦਿਲੋਂ ਮੰਗ ਵੀ ਰੱਖੀ ਆ ਜੀ। ਸਾਡੇ ਕੌਂਸਲਰ ਸਾਹਿਬ ਪੁੱਜੇ ਸੀ ਉੱਥੇ ਤੇ ਕੌਂਸਲਰ ਸਾਹਿਬ ਉਹਨਾਂ ਨੇ ਵੀ ਸਾਨੂੰ ਯਕੀਨ ਦਿਵਾਇਆ ਵਾ ਕਿ ਆਉਣ ਵਾਲੇ ਟਾਈਮ ਦੇ ਉੱਤੇ ਅਸੀਂ ਇੱਕ ਅੰਮ੍ਰਿਤਸਰ ਪੱਧਰ ਦੇ ਉੱਤੇ ਟੂਰਨਾਮੈਂਟ ਕਰਾਇਆ ਕਰਾਂਗੇ ਪਾਰਟੀ ਵੱਲੋਂ। ਤੇ ਅਸੀਂ ਜਿੱਥੇ ਜਾਂਦੇ ਹਾਂ ਮੰਗ ਜ਼ਰੂਰ ਰੱਖਦੇ ਹਾਂ ਕਿ ਇਹ ਨਹੀਂ ਆ ਕਿ ਇਕੱਲੀ ਇੰਟਰਵਿਊ ਲੈਣ ਚੱਲ ਗਏ ਤੇ ਕੋਈ ਮੰਗ ਨਹੀਂ ਰੱਖਣੀ। ਅਸੀਂ ਮੰਗ ਜ਼ਰੂਰ ਰੱਖਦੇ ਹਾਂ ਅੱਗੇ, ਕੀ ਪਤਾ ਪੂਰੀ ਹੋ ਜੇ। ਤੇ ਬਾਕੀ ਧੰਨਵਾਦ ਹੈ ਜੀ ਕਾਲੇ ਉਸਤਾਦ ਜੀ ਨਾਲ ਦਾ, ਰੂਪ ਉਸਤਾਦ ਜੀ ਨਾਲ ਦਾ, ਉਹਨਾਂ ਦੀ ਸਾਰੀ ਪਾਰਟੀ ਦਾ ਤਹਿ ਦਿਲੋਂ ਧੰਨਵਾਦ। ਕਵਰ ਬਾਠ ਪਿਜਨਸ ਜਿੰਨੇ ਸਬਸਕ੍ਰਾਈਬਰ ਆ, ਫੋਲੋਅਰਸ ਆ, WhatsApp group ਦੇ ਮੈਂਬਰ ਆ, ਇਹ ਸਾਡਾ ਪਰਿਵਾਰ ਆ, ਉਹਨਾਂ ਸਾਰਿਆਂ ਵੱਲੋਂ ਕਾਲੇ ਉਸਤਾਦ ਜੀ ਤੁਹਾਡਾ ਤਹਿ ਦਿਲੋਂ ਧੰਨਵਾਦ ਜੀ। ਪਰਮਾਤਮਾ ਤੁਹਾਡੀ ਲੰਮੀ ਉਮਰ ਕਰੇ ਉਸਤਾਦ ਜੀ। ਧੰਨਵਾਦ ਉਸਤਾਦ ਜੀ, ਤਹਿ ਦਿਲੋਂ ਧੰਨਵਾਦ ਕਵਰ ਬਾਠ ਪਿਜਨਸ ਵੱਲੋਂ।
ਤੇ ਅਸੀਂ ਹੋਰ ਵੀ ਜਿੰਨੇ ਵੀ ਐਨ ਆਰ I ਵੀਰ ਸਾਡੇ ਬਾਹਰ ਬੈਠੇ ਆ, ਕੋਈ ਜਰਮਨ ਬੈਠਾ, ਕੋਈ ਕੈਨੇਡਾ ਬੈਠਾ, ਕੋਈ ਆਸਟ੍ਰੇਲੀਆ।
ਇਸਦਾਂ ਹੀ ਹੱਸਦੇ ਵਸਦੇ ਰਹੋ, ਤਰੱਕੀਆਂ ਕਰਦੇ ਰਹੋ ਤੇ ਕਬੂਤਰਬਾਜੀ ਨੂੰ ਜ਼ਰੂਰ ਸਪੋਰਟ ਕਰਿਓ ਉਸਤਾਦ ਜੀ। ਧੰਨਵਾਦ ਜੀ। ਕੋਈ ਫੋਰਨ ਜਿੰਨੀਆਂ ਵੀ ਕੰਟਰੀਆਂ 'ਚ ਬੈਠੇ ਆ, ਉਹ ਜਿੱਦਾਂ ਕਬੱਡੀ ਨੂੰ ਸਪੋਰਟ ਕਰਦੇ ਆ, ਪਲੀਜ਼ ਰਿਕੁਐਸਟ ਆ ਉਹ ਕਬੂਤਰਬਾਜੀ ਨੂੰ ਵੀ ਸਪੋਰਟ ਕਰਨ ਤੇ ਸਾਨੂੰ ਬੜੀ ਲੋੜ ਆ ਐਨ ਆਰ ਆਈ ਵੀਰਾਂ ਦੀ ਕਿ ਉਹ ਸਾਨੂੰ ਸਪੋਰਟ ਕਰਨ, ਜਿੱਦਾਂ ਸਾਡੀ ਕਾਲੇ ਵੀਰ ਜੀ ਨੇ ਕੀਤੀ ਆ। ਹੋਰ ਵੀ ਜਿਹੜੇ ਐਨ ਆਰ ਆਈ ਵੀਰ ਆ, ਪਲੀਜ਼ ਰਿਕੁਐਸਟ ਆ, ਸਪੋਰਟ ਕਰਿਓ। ਤੁਸੀਂ ਸਪੋਰਟ ਕਰੋਗੇ ਤਾਂ ਹੀ ਇਹ ਕਵਰ ਬਾਠ ਪਿਜਨ ਚੈਨਲ ਅੱਗੇ ਵਧ ਪਾਏਗਾ, ਸ਼ੌਂਕ ਕਰਾ ਪਾਏਗਾ। ਨਹੀਂ ਤਾਂ ਜੋ ਫਾਈਨੈਂਸ਼ੀਅਲ ਸਾਡੀ ਸਪੋਰਟ ਆ, ਉਹ ਬਹੁਤ ਨਾਜ਼ੁਕ ਹੈਗੀ ਆ। ਅਤੇ ਰਿਕੁਐਸਟ ਹੈਗੀ ਆ ਜੀ ਐਨ ਆਰ ਆਈ ਵੀਰਾਂ ਨੂੰ ਕਿ ਉਹ ਸਾਡੀ ਸਪੋਰਟ ਕਰਨ ਅਤੇ ਅਸੀਂ ਹਰ ਸਾਲ ਜਿਹੜਾ ਵਾ ਸ਼ੌਂਕ ਤੁਹਾਨੂੰ ਕਰਾਇਆ ਕਰੀਏ। ਧੰਨਵਾਦ ਜੀ।